ਅੱਜ ਦੀ ਵੀਡੀਓ ਵਿੱਚ ਬਾਈ ਛੇ ਗਾਵਾਂ ਦੀ ਵੀਡੀਓ ਬਣਾਈ ਹੈ। ਚਵਾਈ ਦੇਖੋ ਬਾਈ, ਕਦੋਂ ਸੂਈ ਆ ਭਰਾ ਇਹ?
ਇਹਨੂੰ ਕੱਲ ਦੀ ਸੂਈ ਹੈ ਡਾਕਟਰ ਸਾਹਿਬ।
ਕੱਲ ਦੀ ਸੂਈ ਆ। ਬੱਚਾ ਬੱਚਾ ਦੇਦਾ ਹਨਾ ਬਾਈ?
ਬੱਸਾ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਡਾਕਟਰ ਸਾਹਿਬ ਬੈੜ ਪੱਚੀ ਤੋਂ ਬਾਹਰ, ਤੀਹ ਤੋਂ ਥੱਲੇ ਥੱਲੇ ਕੱਢੂ, ਸਤਾਈ ਕੱਢਦੇ, ਅਠਾਈ ਕੱਢਦੇ।
ਠੀਕ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜੀ।
ਹੂੰ।
ਚੁਰੰਜਾ ਇੱਕ ਸੌ ਅਠਾਨਵੇਂ ਜੀ।
ਠੀਕ ਆ ਬਾਈ। ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ ਆ, ਲੇਵਾ ਲੂਵਾ ਕਮਾਲ ਆ ਬਾਈ, ਸੂਈ ਸਵਾਈ ਆ ਬਾਈ। ਤੇ ਆ ਕਿਹੜਾ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ, ਭਲੂਣ ਬੱਸੀ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਇਹਨੂੰ ਦੂਜਾ ਦਿਨ ਆ ਡਾਕਟਰ ਸਾਹਿਬ।
ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਬੱਸੀ ਆ ਡਾਕਟਰ ਸਾਹਿਬ।
ਬੱਚੀ ਹੈ, ਠੀਕ ਆ। ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਵੀ ਚੰਗੀ ਆ। ਤੇ ਆਹ ਬੈੜ ਕਿਹੜਾ ਸੂਆ ਜੀ?
ਇਹ ਤੀਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਇਹ ਕਦੋਂ ਸੂਈ ਆ ਬਾਈ?
ਇਹਨੂੰ ਦੂਜਾ ਦਿਨ ਆ, ਕੱਲ ਦੀ ਸੂਈ ਵੀ ਹੈ ਜੀ ਇਹ ਵੀ।
ਬੱਚਾ ਇਹਦੇ ਮਗਰ ਜੀ?
ਇਹਦੇ ਮਗਰ ਵੀ ਬੱਸੀ ਹੈ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਹੈ ਨਾ?
ਹਾਂਜੀ।
ਕਿਆ ਬਾਤ ਹੈ ਬਾਈ। ਤੇ ਆਹ ਬੈੜ ਕਦੋਂ ਸੂਈ ਆ ਬਾਈ?
ਇਹਨੂੰ ਵੀ ਇਹਨੂੰ ਦੂਜਾ ਦਿਨ ਹੀ ਇਹਨੂੰ ਆ ਡਾਕਟਰ ਸਾਹਿਬ।
ਬੱਚਾ ਕੀ ਦਿੱਤਾ ਇਹਨੇ?
ਇਹਦੇ ਮਗਰ ਵੀ ਬੱਸੀ ਹੈ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਹੈ ਨਾ, ਦੁੱਧ ਵੀ ਚੰਗਾ ਪਾਊ, ਲੇਵਾ ਲੂਵਾ ਬਹੁਤ ਚੰਗਾ। ਤੇ ਆਹ ਬੈੜ ਕਿੰਨੇ ਦਿਨ ਲਊ?
ਇਹ ਲੈ ਜੂ ਇਹ ਚਾਰ ਤੋਂ ਪੰਜ ਦਿਨ ਜੀ।
ਠੀਕ ਆ ਬਾਈ। ਤੇ ਆਹ ਹਫਤੇ ਕਦੀ ਕੱਚੀ?
ਇਹ ਹਫਤੇ ਦੀ ਕੱਚੀ ਹੈ ਜੀ।
ਠੀਕ ਹੈ।
ਹਫਤਾ ਦਸ ਦਿਨ ਦੀ।
ਓਕੇ ਬਾਈ।